ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਤੁਹਾਨੂੰ ਅਸੀਂ ਗੁੜ ਦੀ ਗੱਚਕ ਬਣਾਉਣੀ ਸਿਖਾਵਾਂਗੇ। ਇਹ ਵੀਰ ਜੀ ਆਪਾਂ ਲਿਆ ਹੋਇਆ ਹੈ ਗੁੜ, ਇਹ ਮੂੰਗਫਲੀ ਤੇ ਇੱਕ ਇੱਕ ਕੜਾਹੀ, ਤੇ ਕੜਾਹੀ ਨੂੰ ਰੱਖਾਂਗੇ ਇੰਡਕਸ਼ਨ ਦੇ ਉੱਤੇ ਤੇ ਇਸ ਦੇ ਵਿੱਚ ਹੁਣ ਪਾਵਾਂਗੇ ਗੁੜ। ਗੁੜ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਕੁਛ ਦੇਰ ਦੇ ਲਈ ਐਂ ਹੀ ਸੇਕ ਲੱਗਣ ਦੇਵਾਂਗੇ ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਵਾਂਗੇ ਵੀਰ ਜੀ, ਜਿਹੜੇ ਥੱਲੇ ਗੁੜ ਲੱਗ ਕੇ ਸੜੇ ਨਾ। ਤੇ ਤੇ ਹੁਣ ਇਸ ਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਦੇਸੀ ਘਿਓ, ਤਾਂ ਕਿ ਜਿਹੜਾ ਇਹ ਗੁੜ ਹੈ ਇਹ ਚੰਗੀ ਤਰ੍ਹਾਂ ਨਾਲ ਮੈਲਟ ਹੋ ਜਾਵੇ। ਤੇ ਹੁਣ ਦੇਖੋ ਇਹ ਵੀਰ ਜੀ ਗੁੜ ਹੋ ਚੁੱਕਾ ਏ ਥੋੜ੍ਹਾ ਜਿਹਾ ਮੈਲਟ, ਹਾਲੇ ਵੀ ਵਿੱਚ ਛੋਟੇ ਛੋਟੇ ਪੀਸ ਬਾਕੀ ਨੇ। ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਕੇ ਤੇ ਇਸ ਨੂੰ ਕਰ ਲਿਆ ਜਾਵੇਗਾ ਮੈਲਟ। ਇਹ ਗੁੜ ਹੋ ਚੁੱਕਾ ਹੈ ਮੈਲਟ। ਤੇ ਇਸ ਨੂੰ ਵੀਰ ਜੀ ਮੈਲਟ ਹੋਣ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਇੱਦਾਂ ਕਰਾਂਗੇ ਚੈੱਕ, ਜੇ ਤਾਂ ਗੁੜ ਦਾ ਜਿਹੜਾ ਪੀਸ ਹੈ ਉਹ ਪਾਣੀ 'ਚ ਪਾਵਾਂਗੇ ਤੇ ਜੇ ਟੁੱਟੇਗਾ ਤਾਂ ਫਿਰ ਹੀ ਇਸ ਦੀ ਗੱਚਕ ਬਣੇਗੀ। ਜੇ ਥੋੜ੍ਹਾ ਜਿਹਾ ਦਬਾਇਆ ਟੁੱਟਦਾ ਨਹੀਂ ਹੈ ਤੇ ਫਿਰ ਇਸ ਨੂੰ ਹੋਰ ਗਰਮ ਕਰਨਾ ਪਵੇਗਾ। ਤੇ ਇਸ ਤੋਂ ਬਾਅਦ ਇਸ ਦੇ ਵਿੱਚ ਪਾਵਾਂਗੇ ਮੂੰਗਫਲੀ। ਮੂੰਗਫਲੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਮੂੰਗਫਲੀ ਥੋੜ੍ਹੀ ਜਿਹੀ ਸਖਤ ਮਿਕਸ ਹੋਵੇਗੀ, ਕਿਉਂਕਿ ਵੀਰ ਜੀ ਇਹ ਜੋ ਗੁੜ ਹੈ ਇਹ ਸੰਘਣਾ ਹੋ ਚੁੱਕਾ ਹੈ। ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਥਾਲ ਦੇ ਵਿੱਚ ਲਾਵਾਂਗੇ ਦੇਸੀ ਘਿਓ। ਇਸ ਥਾਲ ਦੇ ਵਿੱਚ ਆਪਾਂ ਗੱਚਕ ਨੂੰ ਪ੍ਰੈਸ ਕਰਨਾ ਹੈ ਤੇ ਤਾਂ ਕਿ ਜਦੋਂ ਗੱਚਕ ਹੈ ਉਹ ਕੱਢਾਂਗੇ ਤਾਂ ਥਾਲ ਦੇ ਥੱਲੇ ਚਿਪਕੇ ਨਾ, ਇਸ ਲਈ ਇਸ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਦੇਸੀ ਘਿਓ ਲਗਾ ਕੇ ਥਾਲ ਕਰ ਚੁੱਕੇ ਹਾਂ ਤਿਆਰ। ਤੇ ਹੁਣ ਪਾਵਾਂਗੇ ਇਸ ਦੇ ਵਿੱਚ ਗੱਚਕ। ਗੱਚਕ ਇਸ ਵਿੱਚ ਪਾ ਕੇ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਦਬਾਇਆ ਜਾਵੇਗਾ, ਕਿਉਂਕਿ ਜਿਹੜੀ ਗੱਚਕ ਹੈ ਥੋੜ੍ਹੀ ਜਿਹੀ ਤੁਹਾਡੇ ਖੁਰਪੇ ਦੇ ਨਾਲ ਵੀ ਚਿਪਕੇਗੀ। ਸੋ ਇਸ ਨੂੰ ਚੰਗੀ ਤਰ੍ਹਾਂ ਵੀਰ ਦਬਾਉਂਦੇ ਜਾਵਾਂਗੇ।
ਪਾਪਾ, ਕਿੰਨੇ ਵੀਡੀਓ ਪਾਉਣੀ?
ਤੇ ਥੋੜ੍ਹਾ ਟਾਈਮ ਇਸ ਨੂੰ ਰੱਖਣ ਤੋਂ ਬਾਅਦ ਹੁਣ ਇਸ ਦੇ ਲੱਗੇ ਹਾਂ ਜੀ ਪੀਸ ਕਰਨ। ਪੀਸ ਕੱਟ ਲਵਾਂਗੇ ਆਪਣੀ ਲੋੜ ਦੇ ਮੁਤਾਬਕ। ਜੇ ਚੌਰਸ ਕਰਨੇ ਆ ਤਾਂ ਫਿਰ ਵੀਰ ਜੀ ਇਹ ਦੇਖੋ ਚੌਰਸ ਕਰ ਲਿਆ। ਇਸੇ ਤਰ੍ਹਾਂ ਹੀ ਸਾਰੇ ਪੀਸ ਗੱਚਕ ਦੇ ਲਵਾਂਗੇ ਕੱਟ। ਤੇ ਹੁਣ ਫਾਈਨਲੀ ਸਾਡੀ ਗੱਚਕ ਬਣ ਕੇ ਹੋ ਗਈ ਹੈ ਤਿਆਰ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਜੀ। ਧੰਨਵਾਦ।